ਹਾਂਜੀ, ਮੈਂ ਮੇਰੀ ਮੁੱਕ ਗਈ, ਨਾ ਕੋਈ ਵੀ ਸਵਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਆਜੋ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦੀ ਹੋਂਦ ਨੂੰ ਦਰਸਾਉਂਦੀ ਇੱਕ ਹੋਰ ਵੀਡੀਓ ਦੇਖੀਏ, ਉਸ ਅਕਾਲ ਦੀਆਂ ਗੱਲਾਂ ਕਰੀਏ, ਉਸ ਪ੍ਰਮਾਤਮਾ ਦੀਆਂ ਗੱਲਾਂ ਕਰੀਏ। ਅੱਜ ਆਪਾਂ ਰਿਜ਼ਕ ਨੂੰ ਲੈ ਕੇ ਗੱਲ ਸ਼ੁਰੂ ਕਰਦੇ ਹਾਂ ਕਿ ਪ੍ਰਮਾਤਮਾ, ਉਹਦੀਆਂ ਅਸਚਰਜ ਖੇਡਾਂ, ਉਹਦੇ ਕੌਤਕ ਜੋ ਉਹ ਕਰ ਸਕਦਾ, ਉਹ ਸਾਡੇ ਵੱਸ ਦੀ ਗੱਲ ਨਹੀਂ ਕਿ ਅਸੀਂ ਉਹਨੂੰ ਸਮਝ ਸਕੀਏ, ਕਰਨਾ ਤਾਂ ਬਹੁਤ ਦੂਰ ਦੀ ਗੱਲ ਆ। ਕਹਿੰਦੇ ਆ ਨਾ ਕਿ ਇਨਸਾਨ ਦੇ ਆਉਣ ਤੋਂ ਪਹਿਲਾਂ ਉਹਦਾ ਰਿਜ਼ਕ ਆ ਜਾਂਦਾ, ਪਰ ਇਕੱਲਾ ਇਨਸਾਨ ਹੀ ਨਹੀਂ, ਦੁਨੀਆ ਦੀ ਹਰ ਸ਼ੈ ਜਿਸ ਨੂੰ ਪ੍ਰਮਾਤਮਾ ਨੇ ਪੈਦਾ ਕੀਤਾ, ਉਹਦਾ ਰਿਜ਼ਕ ਪ੍ਰਮਾਤਮਾ ਨੇ ਪਹੁੰਚਦਾ ਕੀਤਾ। ਪਹਿਲਾਂ ਅੱਜ ਆਪਾਂ ਇਸ ਪੌਦੇ ਦੀ ਗੱਲ ਕਰਦੇ ਹਾਂ। ਇਹ ਪੌਦਾ ਮਾਸਾਹਾਰੀ ਪੌਦਾ, ਇਹ ਕਿਤੇ ਚੱਲ ਕੇ ਨਹੀਂ ਜਾ ਸਕਦਾ, ਇਹ ਸ਼ਿਕਾਰ ਨਹੀਂ ਕਰ ਸਕਦਾ, ਇਹਦਾ ਮੂੰਹ ਖੁੱਲ੍ਹਾ ਰਹਿੰਦਾ। ਪਰਮਾਤਮਾ ਨੇ ਇਹਨੂੰ ਇਸ ਤਰੀਕੇ ਨਾਲ ਅਟਰੈਕਟ ਬਣਾਇਆ ਕਿ ਇਹਦੇ ਵਿੱਚ ਮੱਖੀ ਮੱਛਰ ਆਉਂਦੇ ਆ, ਉਹਨਾਂ ਨੂੰ ਖਾਣ ਵਾਸਤੇ ਕਈ ਵਾਰੀ ਇਹਦੇ ਵਿੱਚ ਵੱਡੀਆਂ ਚੀਜ਼ਾਂ ਜਿਵੇਂ ਡੱਡੂ ਵਗੈਰਾ ਵੀ ਆ ਜਾਂਦੇ ਨੇ, ਅਤੇ ਇਹ ਪੌਦਾ ਜਿਹੜਾ ਇਹਦਾ ਮੂੰਹ ਆ ਜਿਹੜਾ ਉਹ ਬੰਦ ਹੋ ਜਾਂਦਾ ਅਤੇ ਫਿਰ ਇਹ ਉਹਨੂੰ ਹੌਲੀ ਹੌਲੀ ਡਾਈਜੈਸਟ ਕਰਦਾ। ਅਤੇ ਕਮਾਲ ਦੀ ਖੇਡ ਆ, ਜਦੋਂ ਮੀਂਹ ਪੈਂਦਾ ਜਾਂ ਜਦੋਂ ਹੋਰ ਕੋਈ ਇੱਦਾਂ ਦੀ ਚੀਜ਼ ਇਹਦੇ ਉੱਤੇ ਡਿੱਗਦੀ ਆ ਤਾਂ ਇਹਦਾ ਫੇਸ ਆ ਜਿਹੜਾ, ਇਹਦਾ ਮੂੰਹ ਆ, ਉਹ ਬੰਦ ਨਹੀਂ ਹੁੰਦਾ। ਇਹ ਉਦੋਂ ਹੀ ਬੰਦ ਹੁੰਦਾ ਜਦੋਂ ਇਹਨੂੰ ਖਾਣਾ ਇਹਦਾ ਜਿਹੜਾ ਇਹਦੇ ਤੱਕ ਪਹੁੰਚ ਜਾਂਦਾ। ਸਮੁੰਦਰੀ ਜੀਵ ਦੀ ਆਪਾਂ ਗੱਲ ਕਰੀਏ ਤਾਂ ਸਭ ਤੋਂ ਵੱਡਾ ਵੇਲ ਮੱਛੀ ਨੂੰ ਆਪਾਂ ਮੰਨਦੇ ਹਾਂ, ਪਰ ਸਭ ਤੋਂ ਜਿਹੜੀ ਛੋਟੀ ਵੇਲ ਮੱਛੀ ਆ ਉਹ ਇੱਕ ਦਿਨ ਦੇ ਵਿੱਚ ਪੰਜ ਸੌ ਕਿਲੋਗ੍ਰਾਮ ਮਾਸ ਮੱਛੀ ਨੂੰ ਖਾ ਜਾਂਦੀ ਆ। ਉਹਦੀ ਇਹ ਖੁਰਾਕ ਆ ਇੱਕ ਦਿਨ ਦੀ। ਅਤੇ ਹੁਣ ਹਿਸਾਬ ਲਾਓ ਬਈ ਅੰਦਾਜ਼ਨ ਕਿੰਨੀਆਂ ਵੇਲ ਮੱਛੀਆਂ ਹੋਣੀਆਂ ਨੇ ਜਿਹਦਾ ਹਰ ਰੋਜ਼ ਰਿਜ਼ਕ ਦਾ ਪ੍ਰਬੰਧ ਆ ਜਿਹੜਾ ਉਹ ਪਰਮਾਤਮਾ ਕਰਦਾ, ਉਹ ਅਕਾਲ ਪੁਰਖ ਵਾਹਿਗੁਰੂ ਕਰਦਾ। ਚੁਰਾਸੀ ਲੱਖ ਜੂਨ ਆ, ਜਿਹੜੇ ਜੀਵ ਨੇ ਉਹ ਤਾਂ ਅਣਗਿਣਤ ਨੇ, ਪਰ ਜੂਨ ਚੁਰਾਸੀ ਲੱਖ ਹੀ ਆ। ਚੁਰਾਸੀ ਲੱਖ ਜੂਨ ਦਾ ਰਿਜ਼ਕ ਇਹ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਕੋਈ ਨਹੀਂ ਕਰ ਸਕਦਾ। ਆਮ ਇਨਸਾਨ ਤਾਂ ਸੋਚ ਵੀ ਨਹੀਂ ਸਕਦਾ ਇਹਨਾਂ ਚੀਜ਼ਾਂ ਨੂੰ। ਇਹ ਐਸੇ ਅਸਚਰਜ ਕੌਤਕ ਨੇ, ਐਸੀਆਂ ਅਸਚਰਜ ਖੇਡਾਂ ਨੇ ਪਰਮਾਤਮਾ ਦੀਆਂ ਕਿ ਸਾਡੇ ਸਮਝ ਤੋਂ ਪਰੇ ਨੇ। ਜਿਵੇਂ ਘੋੜਾ, ਖੱਚਰ, ਗਧਾ ਅਲੱਗ-ਅਲੱਗ ਨਸਲ ਹੋ ਗਈ ਨਾ, ਜੀਵ ਜਿਹੜੀ ਜੂਨ ਆ ਉਹ ਚੁਰਾਸੀ ਲੱਖ ਹੀ ਆ, ਜੀਵ ਨੇ ਜਿਹੜੇ ਉਹ ਅਣਗਿਣਤ ਨੇ। ਹੁਣ ਦੇਖੋ ਦੁਨੀਆ ਦੇ ਉੱਤੇ ਅਰਬਾਂ ਖਰਬਾਂ ਜੀਵ ਨੇ ਅਤੇ ਉਹਨਾਂ ਦਾ ਹਰ ਰੋਜ਼ ਦਾ ਕਿੰਨਾ ਖਾਣ ਪੀਣ ਹੋਊਗਾ, ਉਹਨਾਂ ਦਾ ਰਿਜ਼ਕ ਕਿੰਨਾ ਹੋਊ, ਪਹੁੰਚਦਾ ਹੁੰਦਾ ਨਾ ਉਹਨਾਂ ਤੱਕ। ਹੁਣ ਕੀੜੇ ਨੇ, ਕੀੜਿਆਂ ਦੀ ਕਹਿੰਦੇ ਗਿਣਤੀ ਇੰਨੀ ਆ ਵੀ ਆਪਾਂ ਜਿੰਨੇ ਵੀ ਦੁਨੀਆ ਦੇ ਇਨਸਾਨ ਆ, ਜੇ ਸਾਰੇ ਇਨਸਾਨਾਂ ਨੂੰ ਕਰੋੜ ਕਰੋੜ ਕੀੜਾ ਵੀ ਵੰਡ ਦਈਏ ਫਿਰ ਵੀ ਇਹ ਅਣਗਿਣਤ ਬਚ ਜਾਣਗੇ ਧਰਤੀ ਦੇ ਉੱਤੇ। ਅਤੇ ਇਹਨਾਂ ਛੋਟੇ ਛੋਟੇ ਜੀਵ ਜੰਤੂਆਂ ਦਾ ਖਾਣ ਪੀਣ ਉਹ ਪਰਮਾਤਮਾ ਕਰਦਾ। ਬਨਸਪਤੀ, ਪੰਛੀ, ਕੀ ਕੁਛ ਆ ਇਸ ਦੁਨੀਆ ਦੇ ਉੱਤੇ। ਦੇਖੋ ਤੁਸੀਂ, ਨਿੱਕੇ ਨਿੱਕੇ ਪੰਛੀ ਨੇ, ਉਹਨਾਂ ਦਾ ਰਿਜ਼ਕ ਉਹਨਾਂ ਤੱਕ ਪਹੁੰਚਦਾ ਕਰਨਾ।
ਹੈ ਨਾ, ਇਨਸਾਨ ਆ, ਇਨਸਾਨ ਦਾ ਰਿਜ਼ਕ ਇਨਸਾਨ ਤੱਕ ਪਹੁੰਚਦਾ ਕਰਨਾ। ਪਰਮਾਤਮਾ ਤੋਂ ਉੱਪਰ ਕੁਛ ਨਹੀਂ ਹੈਗਾ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਉਹਦੀਆਂ ਜਿਹੜੀਆਂ ਖੇਡਾਂ ਨੇ ਨਾ, ਉਹ ਅਸਚਰਜ ਨੇ, ਅਸਚਰਜ ਨੇ, ਉਹ ਬੇਅੰਤ ਆ ਉਹ। ਤੁਸੀਂ ਉਹਦੇ 'ਤੇ ਭਰੋਸਾ ਰੱਖੋ, ਜਿਹੜਾ ਇੰਨੇ ਅਣਗਿਣਤ ਜੀਵ ਜੰਤੂਆਂ ਨੂੰ ਸਾਂਭੀ ਬੈਠਾ, ਜਿਹੜਾ ਅਣਗਿਣਤ ਬਨਸਪਤੀ ਨੂੰ ਸਾਂਭੀ ਬੈਠਾ, ਕੀ ਉਹ ਤੁਹਾਨੂੰ, ਉਸ ਇਨਸਾਨ ਨੂੰ ਜਿਹਨੂੰ ਪਰਮਾਤਮਾ ਨੇ ਮਾਣ ਬਖਸ਼ਿਆ ਕਿ ਉਹ ਕਿਤੇ ਨਾ ਕਿਤੇ ਆ ਕੇ ਰੱਬ ਹੋ ਸਕਦਾ, ਉਸ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਲੀਨ ਹੋ ਸਕਦਾ। ਇਹ ਇੰਨੀ ਉੱਤਮ ਜੂਨ ਆ ਸਾਡੀ ਇਨਸਾਨਾਂ ਦੀ, ਅਤੇ ਸਾਡੇ ਲਈ ਪਰਮਾਤਮਾ ਨੇ ਕਿੰਨੇ ਪ੍ਰਬੰਧ ਕੀਤੇ ਹੋਣੇ ਆ। ਪਰ ਗੱਲ ਇਹ ਆ ਕਿ ਅਸੀਂ ਸੋਚ ਸਮਝ ਕੇ ਚੱਲਦੇ ਨਹੀਂ ਹੈਗੇ। ਅਸੀਂ ਆਪਣੇ ਲਾਲਚ ਦੇ ਵਿੱਚ, ਅਸੀਂ ਆਪਣੀ ਇੱਕ ਦਾਇਰੇ ਦੇ ਵਿੱਚ ਭੱਜੇ ਫਿਰਦੇ ਹਾਂ। ਅਸੀਂ ਨਾ ਉਸ ਅਕਾਲ ਪੁਰਖ ਵਾਹਿਗੁਰੂ ਦੀ ਜਿਹੜੀ ਅਗੰਮੀ ਖੇਡ ਆ, ਉਹਦੀਆਂ ਜਿਹੜੀਆਂ ਬਣਾਈਆਂ ਹੋਈਆਂ ਖੂਬਸੂਰਤ ਥਾਵਾਂ ਨੇ ਜਾਂ ਉਹਦੇ ਬਣਾਏ ਹੋਏ ਖੂਬਸੂਰਤ ਜੀਵ ਜੰਤੂ ਨੇ, ਉਹਨਾਂ ਨੂੰ ਅਸੀਂ ਦੇਖਦੇ ਹੀ ਨਹੀਂ ਹੈਗੇ, ਸਾਡਾ ਧਿਆਨ ਹੀ ਨਹੀਂ ਪੈਂਦਾ। ਕਿਉਂ? ਕਿਉਂਕਿ ਅਸੀਂ ਭੱਜੇ ਹੀ ਇੰਨੀ ਤੇਜ਼ ਜਾਂਦੇ ਹਾਂ, ਅਸੀਂ ਆਲਾ ਦੁਆਲਾ ਦੇਖਣਾ ਹੀ ਬੰਦ ਕਰਤਾ। ਤੁਸੀਂ ਰੁਕੋ, ਰੁਕਣ ਦਾ ਨਾਮ ਜ਼ਿੰਦਗੀ ਆ। ਰੁਕੋ, ਰੁਕ ਕੇ ਦੇਖੋ, ਖੜੋ, ਐਸ ਸਮੇਂ, ਐਸ ਪਲ ਜੋ ਹੈ ਇਹ ਪਰਮਾਤਮਾ, ਕਿਉਂਕਿ ਜੋ ਲੰਘ ਗਿਆ ਉਹਨੇ ਆਉਣਾ ਨਹੀਂ, ਜੋ ਆਉਣ ਵਾਲਾ ਉਹਦਾ ਸਾਨੂੰ ਪਤਾ ਨਹੀਂ। ਜੋ ਆਹ ਸਮਾਂ, ਇਹ ਸਮਾਂ ਜਿਹੜਾ ਤੁਹਾਡੇ ਕੋਲ ਇਸ ਸਮੇਂ ਆ, ਇਹੀ ਤੁਹਾਡਾ, ਅਤੇ ਇਹਦੇ ਵਿੱਚ ਤੁਸੀਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਕਿ ਪਰਮਾਤਮਾ ਨੇ ਜ਼ਿੰਦਗੀ ਬਹੁਤ ਖੂਬਸੂਰਤ ਬਣਾਈ ਆ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਕਲਾ ਵਰਤਦੀ ਆ ਅਤੇ ਚਮਤਕਾਰ ਹੁੰਦੇ ਨੇ। ਜਿਉਂਦੇ ਵਸਦੇ ਰਹੋ। ਧੰਨਵਾਦ।